ਕੀ ਹਾਲ ਚਾਲ ਨੇ ਸਾਰਿਆਂ ਦੇ? ਤੇ ਆਪਾਂ ਲੈਣ ਚੱਲੇ ਹਾਂ ਅੱਜ ਯੈਲੋ ਸਲਿੱਪ। ਬਾਕੀ ਗੱਲਾਂ ਕਰਦੇ ਹਾਂ ਆਪਾਂ ਬੱਸ 'ਚ ਬੈਠ ਕੇ। ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ ਸਾਰਿਆਂ ਦਾ? ਆਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਮੈਂ ਸਾਈਪਰਸ ਦੇ ਵਿੱਚ ਸੀਗਾ, ਤੁਹਾਨੂੰ ਪਤਾ ਪਹਿਲਾਂ ਵੀ ਤੁਸੀਂ ਵੀਡੀਓਜ਼ ਵੇਖੀਆਂ। ਤੇ ਅੱਜ ਮੈਂ ਚੱਲਿਆ ਸੀਗਾ ਯੂਨੀਵਰਸਿਟੀ ਯੂਕਲੇਨ, ਲਾਰਨਾਕਾ ਪੀਲੇ ਦੇ ਵਿੱਚ ਪੈਂਦੀ ਹੈ। ਤੇ ਛੇ ਮਹੀਨਿਆਂ ਬਾਅਦ ਮੇਰੀ ਇਮੀਗ੍ਰੇਸ਼ਨ ਹੋਈ ਸੀ, ਤਾਂ ਛੇ ਮਹੀਨੇ ਲਗਭਗ ਹੋਈ ਚੱਲੇ ਆ ਮਤਲਬ। ਤੇ ਉਹਦੇ ਵਿੱਚ ਜਿਹੜੀਆਂ ਜਿਹੜੀਆਂ ਮੈਂ ਮਿਸਟੇਕਸ ਕੀਤੀਆਂ, ਗਲਤੀਆਂ ਕੀਤੀਆਂ, ਮੈਨੂੰ ਲੱਗਦਾ ਉਹ ਤੁਸੀਂ ਨਾ ਦੁਹਰਾਇਓ, ਕਿਉਂਕਿ ਉਹ ਫਿਰ ਕਾਫੀ ਮੁਸ਼ਕਲਾਂ ਆਉਂਦੀਆਂ ਆਪਾਂ ਨੂੰ ਰਹਿਣ ਦੇ ਵਿੱਚ। ਤੇ ਮੈਨੂੰ ਤੇ ਪ੍ਰੋਫੈਸਰ ਨੇ ਇੱਥੋਂ ਤੱਕ ਕਹਿ ਦਿੱਤਾ ਸੀ ਵੀ ਮਿਸਟਰ ਜਗਜੀਤ ਸਿੰਘ ਦਾ ਸਮਾਨ ਪੈਕ ਕਰ ਤੇ ਵਾਪਸ ਜਾ। ਸੋ ਉਹਦੀਆਂ ਮਿਸਟੇਕਸ ਕਿਹੜੀਆਂ ਸੀਗੀਆਂ? ਜਿਵੇਂ ਆਪਾਂ ਜਦੋਂ ਰਜਿਸਟ੍ਰੇਸ਼ਨ ਕਰਵਾ ਦਿੰਦੇ ਆ ਤਾਂ ਆਪਾਂ ਨੂੰ ਆਉਂਦਿਆਂ ਨੂੰ ਹੀ ਜਿਹੜੇ ਡਾਕੂਮੈਂਟਸ ਹੁੰਦੇ ਆ ਉਹ ਰੈਡੀ ਕਰਵਾਉਣੇ ਬਹੁਤ ਜ਼ਰੂਰੀ ਆ, ਜਿਵੇਂ ਰੈਂਟ ਐਗਰੀਮੈਂਟ ਹੋ ਗਿਆ, ਬੈਂਕ ਖਾਤਾ ਖੁਲਵਾਉਣਾ ਜਾਂ ਇੰਸ਼ੋਰੈਂਸ ਕਰਵਾਉਣੀ, ਜਾਂ ਫਿਰ ਆਪਣੀਆਂ ਜਿਹੜੀਆਂ ਇੰਡੀਆ ਤੋਂ ਆਪਾਂ ਡਾਕੂਮੈਂਟਸ ਲੈ ਕੇ ਆਉਂਦੇ ਆ, ਪੀਸੀਸੀ ਵਗੈਰਾ, ਹਨਾ। ਤਾਂ ਇੱਕ ਬੈਂਕ ਤੋਂ ਬੈਂਕ ਦੀ ਸਟੇਟਮੈਂਟ ਦੀ ਵੀ ਕਨਫਰਮੇਸ਼ਨ ਲੈਟਰ ਹੁੰਦਾ ਜਿਵੇਂ, ਉਹ ਵੀ ਲੈ ਕੇ ਆਇਓ ਵੀ ਆਪਣਾ ਉੱਥੇ ਉਹਨਾਂ ਨੇ ਇਹ ਵੇਖਣਾ ਹੁੰਦਾ ਵੀ ਆਪਣਾ ਬੈਂਕ ਅਕਾਊਂਟ ਹੈਗਾ, ਜਾਂ ਫਿਰ ਕਈਆਂ ਦੀ ਤਾਂ ਫੀਸਾਂ ਜਿਹੜੀਆਂ ਭਰੀਆਂ ਹੁੰਦੀਆਂ ਉਹਦਾ ਸਲਿੱਪ ਵਗੈਰਾ ਵੇਂਹਦੇ ਆ ਵੀ ਉਹ ਤੁਸੀਂ ਸਾਰੀ ਸਟੇਟਮੈਂਟ ਲੈ ਕੇ ਆਓ, ਹਨਾ। ਤਾਂ ਇੱਕ ਹੁੰਦਾ ਜਦੋਂ ਆਪਾਂ ਯੂਨੀ ਦੇ ਵਿੱਚ ਚਲੇ ਜਾਂਦੇ ਆ, ਫੀਸ ਰਿਸਿਪਟ, ਉਹ ਵੀ ਪੇਪਰ ਚਾਹੀਦਾ ਹੁੰਦਾ, ਉਹ ਵੀ ਨਾਲ ਹੀ ਜਾ ਕੇ ਭਾਵੇਂ ਪਹਿਲੇ ਦਿਨ ਹੀ ਮੰਗ ਲਓ, ਤਾਂ ਫਿਰ ਤੁਹਾਨੂੰ ਮੁਸ਼ਕਿਲ ਨਹੀਂ ਆਊਗੀ। ਕਿਉਂਕਿ ਮੈਨੂੰ ਇਹਨਾਂ ਮੁਸ਼ਕਲਾਂ ਕਰਕੇ ਹੀ ਕਈ ਵਾਰ ਤਾਂ ਮਾਲਕ ਮੰਨਦੇ ਨਹੀਂ ਵੀ ਰੈਂਟ ਐਗਰੀਮੈਂਟ ਬਣਾਉਣ ਦੇ, ਸਟੂਡੈਂਟ ਦਾ ਇਸ ਲਈ ਨਹੀਂ ਮੰਨਦੇ ਨਵੇਂ ਨਵੇਂ ਦਾ, ਕਿਉਂਕਿ ਆਪਣੇ ਕੋਲੇ ਕੰਮ ਨਹੀਂ ਹੁੰਦਾ ਤੇ ਉਹਨਾਂ ਨੂੰ ਹੁੰਦਾ ਵੀ ਰੈਂਟ ਕਿੱਥੋਂ ਭਰਨਗੇ ਜਾਂ ਮੈਨੇਜ ਕਿੱਥੋਂ ਕਰਨਗੇ, ਫਿਰ ਉਹ ਬਣਾਉਂਦੇ ਨਹੀਂ। ਸੋ ਇਸ ਕਰਕੇ ਇਹ ਸਾਰਾ ਕੁਝ ਟਾਈਮ ਟੂ ਟਾਈਮ ਬਣਾ ਲਓ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਆਵੇ ਤੇ ਤੁਹਾਡੇ ਜਿਹੜੇ ਕੰਮ ਨੇ ਉਹ ਸਮੇਂ ਤੇ ਹੋ ਜਾਣ। ਕਿਉਂਕਿ ਮੇਰੀ ਇਮੀਗ੍ਰੇਸ਼ਨ ਸੈਕਿੰਡ ਟਾਈਮ 'ਚ ਹੋਈ ਆ, ਪਹਿਲੀ ਵਾਰੀ ਕੈਂਸਲ ਹੋ ਗਈ ਸੀ, ਉਹ ਲਾਰਨਾਕਾ ਸੀਗੀ। ਲਾਰਨਾਕਾ ਵਾਲੇ ਮੈਨੂੰ ਕਹਿੰਦੇ ਵੀ ਅਪਰੂਵਲ ਲੈ ਕੇ ਆ, ਤੂੰ ਇੰਨਾ ਲੇਟ ਕਿਉਂ, ਤੈਨੂੰ ਪੰਜ ਸਾਢੇ ਪੰਜ ਮਹੀਨੇ ਹੋ ਗਏ, ਤੂੰ ਕਿੱਥੇ ਰਿਹਾ, ਕੀ ਕਰਦਾ ਰਿਹਾ? ਮੈਂ ਦੱਸਿਆ ਸਾਰਾ ਕੁਝ, ਬਟ ਉਹਨਾਂ ਨੇ ਤਾਂ ਯੂਨੀ ਵਾਲਿਆਂ ਨੇ ਬਲੀਵ ਨਹੀਂ ਕੀਤਾ। ਫਿਰ ਮੈਂ ਦੁਬਾਰਾ ਗਿਆ, ਫਿਰ ਕੁਝ ਭਰਾ ਮਿਲੇ, ਉਹਨਾਂ ਨੇ ਮਦਦ ਕੀਤੀ, ਉਹਨਾਂ ਨੇ ਗੱਲਬਾਤ ਕੀਤੀ, ਤਾਂ ਉਹ ਤੋਂ ਬਾਅਦ ਫਿਰ ਜਾ ਕੇ ਕਿਤੇ ਮੇਰੀ ਇਮੀਗ੍ਰੇਸ਼ਨ ਹੋਈ ਤੇ ਮੈਂ ਖੁਸ਼ ਹਾਂ ਵੀ ਇਮੀਗ੍ਰੇਸ਼ਨ ਹੋ ਗਈ। ਤੇ ਇਮੀਗ੍ਰੇਸ਼ਨ ਤੋਂ ਸੈਕਿੰਡ ਡੇ ਗਿਆਰਾਂ ਦਸੰਬਰ ਨੂੰ ਮੇਰੀ ਇਮੀਗ੍ਰੇਸ਼ਨ ਸੀ, ਉਹ ਬਾਰਾਂ ਦਸੰਬਰ ਨੂੰ ਮੈਨੂੰ ਨਾਲ ਹੀ ਮੈਸੇਜ ਆ ਗਿਆ ਕਿ ਤੁਹਾਡੀ ਯੈਲੋ ਸਲਿੱਪ ਰੈਡੀ ਆ ਤੇ ਯੂਨੀ ਚ ਆ ਕੇ ਲੈ ਜਾਓ। ਤੇ ਮੈਂ ਸੈਚਰਡੇ ਨੂੰ ਮੈਂ ਜਾਣਾ ਚਾਹੁੰਦਾ ਸੀ ਕਿਉਂਕਿ ਵੀਰਵਾਰ ਨੂੰ ਹੋਈ ਸੀਗੀ ਤੇ ਸ਼ੁੱਕਰਵਾਰ ਨੂੰ ਤਾਂ ਮੇਰਾ ਟਾਈਮ ਇੱਦਾਂ ਹੀ ਲੰਘ ਲੁੰਘ ਗਿਆ, ਤੇ ਮੈਂ ਚੱਲ ਜਾਵਾਂਗੇ, ਪਰ ਉਹ ਸੈਚਰਡੇ ਨੂੰ ਛੁੱਟੀ ਹੁੰਦੀ ਆ। ਤੇ ਫਿਰ ਅੱਜ ਚੱਲੇ ਆਪਾਂ ਹੁਣ ਮੰਡੇ ਨੂੰ। ਤੇ ਇਹ ਬਹੁਤ ਖੁਸ਼ੀ ਦੀ ਗੱਲ ਹੈ ਕਿਉਂਕਿ ਨਿੱਕੇ ਨਿੱਕੇ ਡਾਕੂਮੈਂਟਸ ਸਾਡੇ ਅੱਗੇ ਜਾ ਕੇ ਭਵਿੱਖ ਦਾ ਫਿਊਚਰ ਨੂੰ ਜਿਹੜੇ ਨੂੰ ਉਹ ਨਿਖਾਰਦੇ ਆ। ਸੋ ਮਿਲਦੇ ਹੁਣ। ਸਰਦੀ ਆ ਗਈ ਹੈ ਤੇ ਨਾ ਸਰਦੀ ਦਾ ਕਰਕੇ ਆ ਹਰਿਆਲੀ ਜੀ ਫੁੱਟ ਆਈ ਹੈ ਤੇ ਸਾਈਪਰਸ ਦਾ ਹੁਣ ਮਾਹੌਲ ਵੇਖੋ ਕਿੰਨਾ ਪਿਆਰਾ ਬਣਦਾ ਪਿਆ। ਤੁਹਾਨੂੰ ਵਿਖਾਉਣਾ ਮੈਂ ਬਾਹਰ ਦਾ ਮਾਹੌਲ, ਕਿੰਨਾ ਘੈਂਟ ਲੱਗਣ ਦਿਆ।
ਹਲੇ ਉਦੋਂ ਵਿਖਾਵਾਂਗੇ ਤੁਹਾਨੂੰ ਜਦੋਂ ਪੂਰਾ ਇਹ ਹਰਾ ਭਰਾ ਹੋ ਗਿਆ, ਤੇ ਚੱਕਰ ਲੱਗਦੇ ਹੀ ਰਹਿਣੇ ਆ ਇੱਥੇ, ਹੈਨਾ। ਆਹ ਡਰਾਈਵਰ ਗ੍ਰੀਕ ਬੋਲੀ ਜਾਂਦਾ, ਬਾਹਲੀ ਉੱਚੀ ਬੋਲਦਾ। ਹੈਗੀ ਇਹਨਾਂ ਦੀ ਚੱਲ ਚਾਰਾਂ ਦੀਪੂ ਵਾਲਿਆਂ ਦੀ। ਆਰਾ ਦੀਪੂ ਪਿੰਡ 'ਚ ਆਪਾਂ ਐਂਟਰ ਹੋ ਚੱਲੇ ਸੀ, ਤੇ ਇਹ ਪਿੰਡ ਹੈਗਾ ਛੋਟਾ ਥੋੜਾ ਜਿਹਾ, ਆਪਣਾ ਪਿੰਡ ਵੱਡਾ ਵਾ, ਪਰ ਪੁਰਾਣੇ ਪੁਰਾਣੇ ਘਰ ਬਣਾਏ ਹੋਏ। ਵੇਖੋ ਤੁਸੀਂ, ਇਹਨਾਂ ਨੇ ਸੰਭਾਲ ਕਿੰਨੀ ਰੱਖੀ ਹੋਈ ਆ ਨਾ, ਸੋਹਣਾ ਲੱਗਦਾ ਇੱਥੇ। ਆਰਾਦੀਪੂ 'ਚ ਵੀ ਕਈ ਮੁੰਡੇ ਕੁੜੀਆਂ ਰਹਿ ਕੇ ਗਏ, ਇੱਥੇ ਕੰਮ ਕਰਦੇ ਆ ਇੱਥੇ। ਤੇ ਮੈਂ ਪਿਛਲਾ ਬਲੌਗ ਜਦੋਂ ਬਣਾਇਆ ਸੀ ਤਾਂ ਉਹਦੇ 'ਚ ਕਮੈਂਟ ਆਏ ਸੀ ਕਿ ਅਸੀਂ ਆਰਾਦੀਪੂ ਰਹਿੰਦੇ ਸੀਗੇ। ਸੋਹਣਾ ਵਾ, ਸਿੰਪਲ ਸਾਦਾ ਜਿਹਾ ਢੰਗ ਆ, ਯੂਰਪ ਯੂਰਪ ਹੀ ਆ, ਮੰਨਣਾ ਪੈਣਾ ਵੈਸੇ, ਬਹੁਤ ਸੋਹਣਾ। ਵੇਖਦੇ ਜਾਓ ਤੁਸੀਂ। ਮੈਨੂੰ ਜਿਹੜੀ ਸਭ ਤੋਂ ਵਧੀਆ ਗੱਲ ਇਹਨਾਂ ਦੀ ਲੱਗਦੀ ਹੈ, ਛੋਟੀਆਂ ਛੋਟੀਆਂ ਕੰਧਾਂ। ਕੋਈ ਮਤਲਬ ਇੱਦਾਂ ਜਿਵੇਂ ਆਪਾਂ ਤਾਂ ਨਾ ਘਰਾਂ ਦੀ ਬਾਉਂਡਰਿੰਗ ਬਣਾ ਦਿੰਦੇ ਆ, ਬਾਰਡਰ ਹੀ ਕੱਢ ਦਿੰਦੇ ਆ ਵੀ ਦੂਸਰਾ ਗੁਆਂਢੀ ਵੀ ਨਾ ਵੇਖ ਸਕੇ। ਇੱਥੇ ਤਾਂ ਖੁੱਲ੍ਹੀਆਂ ਨਿੱਕੀਆਂ ਨਿੱਕੀਆਂ ਕੰਧਾਂ, ਕੋਈ ਇਹਨਾਂ ਨੂੰ ਹੈ ਹੀ ਨਹੀਂ ਵੀ ਇੱਥੇ ਕੋਈ ਚੋਰੀ ਹੋ ਜਾਣੀ ਹੈ ਜਾਂ ਕੋਈ ਹੋਰ ਗੱਲਬਾਤ। ਕਿੰਨਾ ਸੋਹਣਾ ਕਾਨੂੰਨ ਹੈ, ਨਿੱਕੀਆਂ ਨਿੱਕੀਆਂ ਜਿਹੀਆਂ ਮਤਲਬ, ਤੇ ਕਿੰਨੇ ਸੋਹਣੇ ਮਾਹੌਲ ਦੇ ਆ। ਕੋਈ ਬਾਹਲਾ ਹਾਮ ਧਾਮ ਨਹੀਂ ਕੀਤਾ ਹੋਇਆ, ਸਿੰਪਲ ਸਾਦੇ ਜਿਹੇ ਘਰ ਬਣੇ ਹੋਏ ਜਿਵੇਂ ਹੁੰਦੇ ਆ ਜਸਟ ਇੱਕ। ਪਰ ਵਧੀਆ। ਮੈਂ ਹੁਣ ਇੱਥੇ ਲਾਰਨਾਕਾ ਬੱਸ ਅੱਡੇ ਤੇ ਉਤਰਿਆ ਸੀਗਾ ਤੇ ਬੀਚ ਵੱਲ ਨੂੰ ਚੱਲੇ ਸੀ, ਕਿਉਂਕਿ ਪੀਲੇ ਵਾਲੀ ਬੱਸ ਜਿਹੜੀ ਆ ਯੂਨੀਅਨ ਨੂੰ ਲੈ ਕੇ ਜਾਊਗੀ ਤੇ ਪੰਦਰਾਂ ਕੁ ਮਿੰਟ ਹੈਗੇ ਆ। ਮੈਂ ਕਿਹਾ ਚਲੋ ਇੱਥੇ ਚੱਲਦੇ ਆ। ਨਾਲ ਆ ਮੁੰਡਾ ਨਾਲ ਦਾ ਕਹਿੰਦਾ ਆਪਾਂ ਕੌਫੀ ਪੀ ਲੈਂਦੇ ਆ। ਮੈਂ ਕਿਹਾ ਚਲੋ ਚੱਲ ਜਾਂਦੇ ਆ ਜੀ, ਕੌਫੀ ਪੀ ਲੈਂਦੇ ਆ। ਤੇ ਫਿਰ ਤੁਹਾਨੂੰ ਵਿਖਾਉਂਦੇ ਆ ਥੋੜਾ ਜਿਹਾ ਬੀਚ, ਤੇ ਨਾਲ ਨਾਲ ਕੁਝ ਜ਼ਰੂਰੀ ਗੱਲਾਂ ਆਪਾਂ ਕਰਾਂਗੇ, ਹਨਾ। ਜ਼ਰੂਰੀ ਗੱਲ ਇਹੋ ਹੀ ਆ, ਕਿਉਂਕਿ ਮੈਂ ਲੇਟ ਹੋ ਗਿਆ ਸੀ ਕੁਝ ਡਾਕੂਮੈਂਟਸ ਕੰਪਲੀਟ ਕਰਨ ਦੇ ਵਿੱਚ, ਉਹ ਕੰਪਲੀਟ ਨਹੀਂ, ਤੁਸੀਂ ਲੇਟ ਨਹੀਂ ਹੋਣਾ। ਜੇ ਆਪਾਂ ਲੇਟ ਹੋ ਜਾਂਦੇ ਆ ਨਾ ਤਾਂ ਫਿਰ ਉਹ ਪ੍ਰੋਬਲਮ ਜਿਹੜੀ ਮੈਨੂੰ ਆਈ ਸੀ, ਉਹ ਹੋ ਸਕਦਾ ਵੀ ਮੇਰਾ ਤਾਂ ਹੋ ਗਿਆ, ਕਿਉਂਕਿ ਚਲੋ ਉਹ ਸਮੇਂ ਨਾਲ ਜਾਂ ਕਹਿ ਲਓ ਉੱਦਾਂ ਦੇ ਮਿੱਤਰ ਮਿਲ ਗਏ, ਦੋਸਤ ਮਿਲ ਗਏ, ਵੀ ਉਹ ਮੈਂ ਹਨਾ ਮੈਨੇਜ ਕਰ ਲਿਆ। ਪਰ ਅੱਗੇ ਥੋੜਾ ਜਿਹਾ ਸਖਤ ਹੋ ਰਹੇ ਆ ਰੂਲ ਹਨਾ, ਫਿਰ ਉਹਦੇ ਵਿੱਚ ਪ੍ਰੋਬਲਮ ਆਵੇ ਆਪਾਂ ਨੂੰ, ਫੀਸਾਂ ਭਰ ਕੇ ਆਇਆ ਹੁੰਦਾ ਬੰਦਾ ਤਾਂ ਉਹ ਮੁਸ਼ਕਿਲ ਹੋ ਜਾਂਦੀ ਹੈ ਥੋੜਾ। ਇਹੀ ਗੱਲਾਂ ਬਸ, ਇਹਨਾਂ ਦਾ ਧਿਆਨ ਰੱਖਿਓ। ਬਾਕੀ ਤੁਹਾਨੂੰ ਬੀਚ ਵਿਖਾਉਣਾ, ਇੱਥੋਂ ਸ਼ੁਰੂ ਹੋ ਜਾਂਦਾ। ਕਿਆ ਬਾਤ ਹੈ, ਵੇਖੋ ਤਾਂ ਸਹੀ ਤੁਸੀਂ ਕਿੰਨਾ ਸੋਹਣਾ ਮਾਹੌਲ ਹੈ ਚਾਰੇ ਬੰਨੇ। ਕਿੱਦਾਂ, ਕੀ ਹਾਲ ਚਾਲ?
ਵਧੀਆ ਵਧੀਆ ਆਪਣੇ।
ਹੋਰ ਕਿੱਦਾਂ, ਠੀਕ ਠਾਕ? ਕੰਮ ਤੇ ਚੱਲੇ ਆ ਕਿ ਯੂਨੀ ਚੱਲੇ ਆ?
ਵਧੀਆ ਵਧੀਆ। ਨਹੀਂ, ਜੁਨੀ ਚੱਲੇ ਆ।
ਕਿੰਨੇ ਵਜੇ ਬੱਸ ਹੁਣ?
ਦਸ ਵਜੇ।
ਪੂਰੇ ਦਸ ਵਜੇ ਹੋਊਗੀ?
ਹਾਂ, ਹੋ ਹੀ ਗਿਆ ਟਾਈਮ, ਲੱਗ ਹੀ ਗਿਆ।
ਕਿੰਨਾ ਟਾਈਮ ਹੋ ਗਿਆ? ਪੰਦਰਾਂ ਕੁ ਮਿੰਟ ਪਏ, ਚਲ ਆਉਣਾ ਇੱਥੋਂ ਮੁੜ ਕੇ ਫਿਰ ਚੱਲਦੇ ਆ ਫਿਰ, ਕੋਈ ਨਾ। ਚੱਲ ਸਹੀ ਹੈ। ਐ ਵੇਖ ਲਓ ਜੀ ਕਿੰਨਾ ਪਿਆਰਾ ਮਾਹੌਲ ਹੈ। ਮਤਲਬ ਵੈਸੇ ਹੀ ਆਹ ਦੇਸ਼ਾਂ 'ਚ ਨਾ ਆ ਕੇ ਤਾਂ ਜੀ ਲੱਗ ਜਾਂਦਾ ਇੱਥੇ, ਕਿ ਕਿੰਨਾ ਸੋਹਣਾ ਮਤਲਬ ਵੱਖਰਾ ਹੀ ਮਾਹੌਲ ਹੈ। ਕਿਉਂ ਮੁੰਡਿਆ ਹੈ? ਇਹ ਸਾਡੇ ਵੀ ਆਪਣਾ ਦੇਸ਼ ਵੀ ਬਹੁਤ ਸੋਹਣਾ, ਐਵੇਂ ਕਹੀਏ। ਗਵਰਨਮੈਂਟ ਦੀਆਂ ਜਿਹੜੀਆਂ ਪਾਲਿਸੀਜ਼ ਆ ਜਾਂ ਜਾਂ ਉਹਨਾਂ ਦੇ ਜਿਹੜੇ ਰੂਲ ਆ ਨਾ, ਉਹ ਉਹਨਾਂ 'ਚੋਂ ਸੁਧਾਰ ਨਹੀਂ ਕਰਦੇ ਪਏ, ਤਾਂ ਕਰਕੇ ਬਸ ਆਪਾਂ ਨੂੰ ਉੱਥੇ ਥੋੜੀ ਜਿਹੀ ਪਰੇਸ਼ਾਨੀ ਆਉਂਦੀ ਆ।
ਉੱਥੇ ਕੋਈ ਕਮੀ।
ਤੇ ਬਾਕੀ ਸੋਹਣਾ ਬਹੁਤ ਆ ਇਹ, ਤੁਸੀਂ ਵੇਖੋ ਨਾ। ਮੈਂ ਤਾਂ ਪਹਿਲਾਂ ਵੀ ਆਇਆ ਦੋ ਤਿੰਨ ਵਾਰੀ, ਪਰ ਤੁਹਾਨੂੰ ਵਿਖਾਇਆ ਨਹੀਂ। ਪਰ ਅੱਜ ਮੈਂ ਕਿਹਾ ਚਲੋ ਯਾਰ ਆਪਾਂ ਆਏ ਆ ਤੇ ਅੱਜ ਥੋੜਾ ਥੋੜਾ ਮਾਹੌਲ ਜਿਹਾ ਵਿਖਾਉਣੇ ਤੁਹਾਨੂੰ। ਆਹ ਲਾਰਨਾਕਾ ਦਾ ਬੀਚ ਆ ਤੇ ਬਹੁਤ ਸੋਹਣਾ ਆ, ਸਾਰੀ ਮਾਰਕੀਟ ਆ, ਮਤਲਬ ਇੱਥੇ ਹੀ ਸਾਰੇ ਬੀਚਸ ਤੇ ਖਾਣ ਪੀਣ ਨੂੰ ਜਾਂ ਹੋਰ ਸਾਰਾ ਹਨਾ ਕਲੱਬ ਪੱਬ ਜੋ ਵੀ ਹੁੰਦੇ ਆ ਸਾਰੇ ਇੱਥੇ ਹੀ ਆ। ਇੱਥੋਂ ਹੋ ਜਾਂਦਾ ਬੀਚ ਸ਼ੁਰੂ। ਉਹ ਵੇਖੋ ਕਿੰਨਾ ਠੰਡਾ ਠਾਰ ਮਾਹੌਲ ਆ। ਬੁਖਾਰ ਕਿਉਂ ਹੋਣਾ ਤੈਨੂੰ, ਤੂੰ ਥੋੜਾ ਜਿਹਾ ਸਹੀ ਰੱਖ ਆਪਦਾ ਮਾਹੌਲ। ਮੈਂ ਪਹਿਲਾਂ ਵੀ ਆਇਆ ਸੀਗਾ ਇੱਥੇ, ਬਟ ਮੈਂ ਪਹਿਲਾਂ ਵਿਖਾਇਆ ਨਹੀਂ ਕਿਸੇ ਨੂੰ। ਹੈ ਕਿੰਨਾ ਘੈਂਟ ਲੱਗਦਾ ਇੱਧਰ ਵੇਖੋ, ਆਹ ਉਹ ਉੱਥੇ ਨਹਾਉਂਦੇ ਆ ਫਿਰ ਸਾਰੇ ਗੋਰੇ, ਆਪਣੇ ਵਾਲੇ ਵੀ ਆਉਂਦੇ ਹੁੰਦੇ ਆ ਨਹਾਉਣ। ਇਹ ਆਪਦੀ ਭਾਸ਼ਾ ਬੋਲਦਾ, ਕਹਿੰਦਾ ਪਿਆ ਕੁਝ ਉਹਨੂੰ। ਕਿਉਂ ਗਿਆ ਜੀ? ਕਿੰਨੀ ਘੈਂਟ ਗੱਲਬਾਤ ਆ, ਕਿੰਨਾ ਪਿਆਰਾ ਮਾਹੌਲ ਆ। ਇਹਨਾਂ ਨੇ ਬੰਦ ਜਿਹਾ ਕਰ ਛੱਡਿਆ ਹੁਣ, ਤਾਂ ਆਪਾਂ ਵਿਖਾਉਂਦੇ ਸਾਰਾ ਮਾਹੌਲ ਹੈ। ਮਾਰਨਿੰਗ ਟਾਈਮ ਦਾ ਮਾਹੌਲ ਕਿੰਨਾ ਪਿਆਰਾ। ਇੱਥੋਂ ਬੱਸ, ਅੱਛਾ ਹੋਰ ਪਾਸੇ ਦੀਆਂ ਬੱਸਾਂ ਦਾ ਆਹ, ਆਪਾਂ ਜਾਣਾ ਦੂਜੇ ਬੰਨੇ। ਮਾੜਾ ਬੰਦ ਕਰ ਲਈਏ ਫੋਨ ਆਪਾਂ ਇੱਥੇ ਹੁਣ। ਆ ਵੇਖੋ ਤੁਸੀਂ ਕਿੰਨਾ
ਕੈਮਰਾ ਵਧੀਆ ਲੱਗੇਗਾ ਬੈਕ ਸਾਈਡ ਦਾ।
ਪਿਆਰਾ ਮਾਹੌਲ। ਓਏ ਮਾੜਾ ਜਿਹਾ ਆਪਾਂ ਬੀਚ ਵੱਲ ਚੱਲਦੇ ਆਂ, ਜਾ ਇੱਥੋਂ ਹੀ ਇੱਥੋਂ ਹੀ ਵਿਖਾ ਦਿੰਦੇ ਆ। ਥੋੜਾ ਇੱਧਰ ਇੱਧਰ ਨੂੰ ਘੁੰਮ ਕੇ ਜੇ ਵਿਖਾ ਦਾਂਗੇ ਕੋਈ ਨਾ ਥੋੜਾ।
ਡੁੱਬ ਨਾ ਜਾਓ ਸਮੁੰਦਰ ਚ, ਡੁੱਬ ਨਾ ਜਾਓ।
ਕਿੰਨਾ ਘੈਂਟ ਲੱਗਣ ਦਿਆ ਵੇਖ ਹਨਾ। ਤੇ ਵੇਖੋ ਆ ਪਿੱਛੇ ਤੁਸੀਂ ਵੇਖ ਰਹੇ ਹੋ, ਪਿੱਛੇ ਦਾ ਤਾਂ ਤੁਸੀਂ ਹਨਾ ਤੁਸੀਂ ਵੀਡੀਓ 'ਚ ਵੇਖ ਹੀ ਲਿਆ ਵੈਸੇ। ਉਹ ਖੜੇ ਆ ਜਹਾਜ਼ ਵਗੈਰਾ ਜਿਹੜੇ ਪਾਣੀ 'ਚ ਜਾਂਦੇ ਆ ਤੇ ਕਿੰਨਾ ਪਿਆਰਾ ਲੱਗਣ ਦਿਆ ਇੱਥੋਂ ਮਾਹੌਲ। ਮੈਂ ਜ਼ਿਆਦਾ ਅੱਗੇ ਨਹੀਂ ਜਾਂਦਾ, ਪਰ ਤੁਹਾਨੂੰ ਇੱਥੋਂ ਹੀ ਵਿਖਾਉਣਾ ਵੀ ਮਾਰਨਿੰਗ ਟਾਈਮ ਆ ਤੇ ਸ਼ਾਂਤੀ ਭਰਿਆ ਮਾਹੌਲ ਤੇ ਕਿੰਨਾ ਪਿਆਰਾ ਪਿੱਛੇ। ਓਏ ਕਮਾਲ ਹੀ ਹੈ। ਫਸਟ ਡੇ ਮੈਂ ਆਇਆ ਸੀਗਾ, ਮੈਂ ਇਕੱਲਾ ਬੈਠ ਕੇ ਜੇ ਸਾਈਡ ਤੇ ਮੈਂ ਮੁੜ ਗਿਆ ਸੀਗਾ, ਮੈਂ ਜ਼ਿਆਦਾ ਅੱਗੇ ਪਿੱਛੇ ਨਹੀਂ ਗਿਆ, ਪਰ ਬਹੁਤ ਪਿਆਰਾ ਮਾਹੌਲ ਆ। ਜਿਹੜੇ ਆ ਰਹੇ ਨੇ ਇਹ ਚੀਜ਼ ਜ਼ਰੂਰ ਬਈ ਧਿਆਨ 'ਚ ਰੱਖ ਕੇ ਆਇਓ, ਜਿਹੜੇ ਡਾਕੂਮੈਂਟ ਦੀ ਮੈਂ ਗੱਲ ਕੀਤੀ ਆ। ਦੇਸ਼ ਬਹੁਤ ਸੋਹਣਾ, ਕੰਮ ਵੀ ਮਿਲ ਜਾਂਦਾ ਇੱਥੇ ਜਿਹੜਾ ਬੰਦਾ ਭਾਲ ਕਰਦਾ। ਵਿਹਲੇ ਬੈਠਿਆਂ ਨੂੰ ਤਾਂ ਤੁਹਾਨੂੰ ਪਤਾ ਕਿੱਥੇ ਕੰਮ ਮਿਲਣਾ, ਵਿਹਲੇ ਲੱਭਣਾ ਪੈਂਦਾ। ਕਈ ਮੁੰਡੇ ਤਾਂ ਐਸੇ ਮਿਲੇ ਵਿਚਾਰੇ ਮੈਨੂੰ ਕਹਿੰਦੇ ਬਾਈ ਦਸ ਦਸ ਮਤਲਬ ਮਾਰਕੀਟਸ ਤੇ ਪਤਾ ਕਰਕੇ ਆਉਂਦੇ ਆ, ਫੇਰ ਕਿਤੇ ਜਾ ਕੇ ਕੋਈ ਇੱਕ ਅੱਧਾ ਬੰਦਾ ਕਹਿੰਦਾ ਹੋਪ ਜੀ ਦਿੰਦਾ, ਤਾਂ ਉਹੀ ਕੰਮ ਲੱਭਣ ਦਾ ਵੀ ਢੰਗ ਹੁੰਦਾ ਹਨਾ। ਇਹ ਜੀ ਯੂਰਪ ਦਾ ਨਿਸ਼ਾਨ ਸਾਹਿਬ, ਨਿਸ਼ਾਨ ਮਤਲਬ ਝੰਡਾ, ਸੌਰੀ
ਇੱਥੇ ਫਲੈਗ
ਫਲੈਗ। ਘੈਂਟ ਲੱਗਣ ਦੇ ਮਾਹੌਲ। ਹੁਣ ਮੈਂ ਕਹਿੰਦਾ ਮੁੜ ਚੱਲੀਏ ਆਪਾਂ ਯਾਰ, ਬੱਸ ਦਾ ਟਾਈਮ ਹੋ ਜਾਣਾ ਫਿਰ ਮੁੰਡਿਆ।
ਚਲੋ।
ਇਹ ਵਾਲੀ ਬੱਸ ਫੜਨੀ ਆ ਤੇ ਹੁਣ ਆਪਾਂ ਚੱਲੇ ਆ ਵਾਪਸ। ਤੁਹਾਨੂੰ ਯੂਨੀ ਵਿਖਾਊਂਗਾ ਤੇ ਫਿਰ ਮੁੜਦਿਆਂ ਹੋਇਆਂ ਮੈਂ ਫ੍ਰੀ ਹੋਊਂਗਾ, ਤੁਹਾਨੂੰ ਥੋੜਾ ਜਿਹਾ ਬੀਚ ਹੋਰ ਵਿਖਾਊਂਗਾ, ਕਿਉਂਕਿ ਉਦੋਂ ਮੈਨੂੰ ਪਤਾ ਮੈਨੂੰ ਡੇਢ ਵਜੇ ਤੋਂ ਪਹਿਲਾਂ ਬੱਸ ਨਹੀਂ ਮਿਲਦੀ ਤੇ ਮੈਨੂੰ ਵੇਟ ਹੀ ਕਰਨੀ ਪੈਂਦੀ ਹੁੰਦੀ ਆ। ਫਿਰ ਮੈਂ ਕਿੱਥੇ ਬੈਠਾ ਸੀ ਤੁਹਾਨੂੰ ਵਿਖਾਉਣਾ ਪਿਛਲੀ ਵਾਰ। ਲਾਂਗੇ ਫਿਰ ਆਪਾਂ ਬੈਠਾਂਗੇ, ਗੱਲਾਂ ਬਾਤਾਂ ਕਰਾਂਗੇ ਫਿਰ ਵਿਹਲੇ ਟਾਈਮ 'ਚ ਜਿਹੜੀਆਂ ਜਿਹੜੀਆਂ ਗਲਤੀਆਂ ਹੋਈਆਂ ਉਹ ਉੱਥੇ ਉਹ ਪੱਥਰਾਂ ਆ ਤੇ ਫਿਰ ਤੁਹਾਨੂੰ ਦੱਸਾਂਗੇ ਵੀ ਕੀ ਕੀ ਤੁਸੀਂ ਕੰਪਲੀਟ ਕਰਨਾ ਸਮੇਂ ਦੇ ਵਿੱਚ ਵਿੱਚ। ਓਕੇ ਹੈ ਜੀ, ਫਿਰ ਮਿਲਦੇ ਹਾਂ ਹੁਣ ਆਪਾਂ ਯੂਨੀ।
ਹੂੰ ਬਈ ਮੈਨੂੰ ਵੀਰ ਮਿਲਿਆ ਸਤਨਾਮ, ਤੇ ਸਤਨਾਮ ਵੀਰੇ ਦੱਸਿਓ ਵੀ ਕਿਵੇਂ ਫਾਈਲ ਕਿਹਨੇ ਲਵਾਈ ਸੀ?
ਹਾਂ ਬਈ, ਰਣਜੀਤ ਨੇ ਲਵਾਈ ਸੀ ਆਪਣੀ ਫਾਈਲ।
ਅੱਛਾ, ਰਣਜੀਤ ਮਤਲਬ ਮੇਰੇ ਬ੍ਰਦਰ ਨੇ, ਜਿਨ੍ਹਾਂ ਨੇ ਮੈਨੂੰ ਵੀ ਭੇਜਿਆ, ਜਿਨ੍ਹਾਂ ਦਾ ਆਪਣਾ ਕੰਮ ਆ ਬਾਈ ਸਮਾਰਟ ਇਮੀਗ੍ਰੇਸ਼ਨ ਉਹਨਾਂ ਦਾ, ਉਹਨਾਂ ਨੇ ਤੁਹਾਡੀ ਫਾਈਲ ਲਵਾਈ ਸੀ।
ਹਾਂ ਹਾਂ ਹਾਂ।
ਕਦੋਂ ਲਵਾਈ ਸੀ ਬਾਈ ਤੁਸੀਂ ਫਾਈਲ?
ਮੈਨੂੰ ਸਾਲ ਹੋ ਗਿਆ ਬਈ ਇੱਥੇ ਆਏ ਨੂੰ।
ਅੱਛਾ, ਸਾਲ ਹੋ ਗਿਆ। ਸੇਮ ਮੇਰੇ ਵਾਲੀ ਯੂਨੀਵਰਸਿਟੀ ਚ ਆ ਵੀਰ, ਯੂਕਲੇਨ ਚ, ਤੇ ਕੁਦਰਤੀ ਮੈਂ ਇੱਥੇ ਬੈਠਾ ਸੀ ਤੇ ਮੈਨੂੰ ਆ ਕੇ ਵੀਰ ਨੇ ਆਪ ਹੀ ਪੁੱਛ ਲਿਆ, ਕਹਿੰਦਾ ਤੁਸੀਂ ਰਣਜੀਤ ਦੇ ਬ੍ਰਦਰ ਹੋ।
ਹਾਂ ਬਈ ਹਾਂ।
ਤੇ ਬਹੁਤ ਚੰਗਾ ਲੱਗਿਆ ਭਰਾ ਤੁਹਾਨੂੰ ਮਿਲ ਕੇ ਯਾਰ।
ਬਈ ਠੀਕ ਹੈ।
ਤੇ ਕੰਮ ਕਾਰ ਕਿੱਦਾਂ ਬਈ ਲੱਗਾ ਹੁਣ?
ਹਾਂ ਹਾਂ ਬਈ, ਵਧੀਆ ਕੰਮ ਕਾਰ ਵਧੀਆ।
ਮਤਲਬ ਸਟੂਡੈਂਟ ਆਏ ਸੀ ਤੇ ਤੁਹਾਨੂੰ ਕੰਮ ਕਰ ਲਓ, ਤੁਸੀਂ ਆਪ ਲੱਭਿਆ ਜਾਂ ਵੀਰ ਨੇ ਕਰਵਾਤੀ ਸੀ ਤੁਹਾਡਾ?
ਨਹੀਂ ਨਹੀਂ, ਮੈਂ ਆਪ ਹੀ ਲੱਭਿਆ।
ਆਪ ਹੀ ਮਿਹਨਤ ਕਰ ਲਈ ਸੀ ਵੀ ਉਹ ਸਟੂਡੈਂਟ ਦਾ ਉਹਨਾਂ ਨੇ ਭੇਜਤਾ, ਪਰ ਮਿਹਨਤ ਵੀਰ ਨੇ ਆਪ ਕੰਮ ਕਰਕੇ ਲੱਭ ਲਿਆ, ਜਿਵੇਂ ਮੈਂ ਵੀ ਲੱਭਿਆ। ਸੋ ਵੀਰੇ ਬੈਸਟ ਆਫ ਲੱਕ, ਅੱਗੇ ਵੀ ਇਦਾਂ ਹੀ ਵਾਹਿਗੁਰੂ ਤੁਹਾਨੂੰ ਤਰੱਕੀਆਂ ਬਖਸ਼ੇ, ਚੜ੍ਹਦੀ ਕਲਾ ਬਖਸ਼ੇ।
Thank you ਬਾਈ।
ਚਲੋ ਠੀਕ ਹੈ ਬਾਈ, thank you Ranjit brother ਦਾ, ਮੇਰੇ ਵੱਲੋਂ ਵੀ ਤੇ ਸਤਨਾਮ ਵੱਲੋਂ ਵੀ, ਕਿਉਂਕਿ ਸਾਨੂੰ ਦੋਨਾਂ ਨੂੰ ਹੀ ਭੇਜਿਆ ਹਨਾ ਵੀਰ ਨੇ।
ਹਾਂ।
ਇਹ ਵੀਰ ਸੀ ਆਪਣਾ, ਇਹ ਵੀਰ ਕਰਕੇ ਆਪਣਾ ਯੂਨੀ ਦਾ ਜਿਹੜਾ ਕੰਮ ਸੀ ਉਹ ਕੰਪਲੀਟ ਹੋਇਆ ਸੀਗਾ।
ਨਹੀਂ ਨਹੀਂ, ਸਾਡਾ ਫਰਜ਼ ਆ ਕੰਮ ਦਾ।
ਮੈਂ ਨਹੀਂ, ਮੈਂ ਚਲੋ ਵੀਰ ਨੂੰ ਨਾਲ ਲੈ ਆਈਏ। ਵੀਰ ਦਾ ਨਾਮ ਹੈਗਾ ਰੌਕਸੀ, ਤੇ ਇਹ ਸਿੱਧਾ ਕੰਮ ਕਰਵਾਇਆ ਇਹਨਾਂ ਨੇ ਮੇਰਾ।
ਰਕਸੀ
ਮੈਂ ਦਿਲੋਂ ਧੰਨਵਾਦੀ ਹਾਂ ਵੀਰ ਦਾ।
ਉਹ ਲੱਗ ਜਾਂਦਾ ਕੰਮ ਬੰਦਾ ਕਰ ਗਿਆ।
ਤੇ ਤੇ ਕੈਫੇ 'ਚ ਖੜੇ ਸੀਗੇ ਵੀਰ, ਇੱਥੇ ਹੀ ਰਹਿੰਦੇ ਨੇ, ਇਹਨਾਂ ਨੂੰ ਤੁਸੀਂ ਮਿਲ ਸਕਦੇ ਹੋ।
ਅਗਲੇ ਹਫ਼ਤੇ ਚੱਲ ਜਾਣਾ ਮੈਂ।
ਅੱਛਾ ਚਲੋ ਫਿਰ ਕੰਗ੍ਰੈਚੁਲੇਸ਼ਨਸ, ਇੰਡੀਆ ਚੱਲੇ ਨੇ।
ਕੋਈ ਨਹੀਂ, ਕੋਈ ਨਹੀਂ, ਜਾ ਕੇ ਕੋਈ।
ਪਰ ਬਹੁਤ ਧੰਨਵਾਦ ਭਰਾ ਤੁਹਾਡਾ। ਲੈ ਚੱਲਾਂ ਮੈਂ ਆਪਣੀ ਯੂਨੀ ਤੋਂ। ਮੌਸਮ ਬੜਾ ਠੰਡਾ ਵਾ, ਠੰਡ ਲੱਗਣ ਦੀ ਆ ਹੁਣ ਅੱਜ ਕੱਲ੍ਹ, ਤੇ ਕਿਉਂਕਿ ਕੰਮ ਤੇ ਜਾਣਾ ਨਾ ਜਾ ਕੇ ਫਿਰ, ਤੇ ਮੈਂ ਕਿਹਾ ਲੇਟ ਨਾ ਹੋ ਜੀ। ਵੈਸੇ ਇੱਕ ਕਲਾਸ ਸੀਗੀ, ਪਰ ਹੁਣ ਕੀ ਕਰੀਏ, ਕੰਮ ਵੀ ਕਰਨਾ ਜ਼ਰੂਰੀ ਹੈ, ਕਿਉਂਕਿ ਫੀਸਾਂ ਵਗੈਰਾ ਮੈਨੇਜ ਕਰਨੀਆਂ ਹੁੰਦੀਆਂ ਹਨਾ ਆਪਾਂ ਸਟੂਡੈਂਟਸ ਨੇ। ਤਾਂ ਚਲੋ ਰੱਬ ਦਾ ਸ਼ੁਕਰ ਹੈ ਬਹੁਤ ਬਹੁਤ, ਕਿਉਂਕਿ ਭਾਵੇਂ ਛੇ ਮਹੀਨਿਆਂ ਬਾਅਦ ਕੁਝ ਗਲਤੀਆਂ, ਕੁਝ ਲੈਕ ਆਫ ਇਨਫੋਰਮੇਸ਼ਨ ਦਾ ਕਰਕੇ ਲੇਟ ਹੋਇਆ ਕੰਮ, ਪਰ ਸਾਰਾ ਕੁਝ ਹੋ ਗਿਆ। ਬਟ ਬਈ ਕਲਾਸਾਂ ਲਾਉਣੀਆਂ ਜ਼ਰੂਰੀ ਆ ਹੁਣ, ਇਹ ਵੀ ਸਾਰੇ ਧਿਆਨ 'ਚ ਰੱਖਿਓ। ਤੇ ਨੈਕਸਟ ਵੀਕ ਤੋਂ ਮੈਂ ਕੱਲ੍ਹ ਵੀ ਪਰਸੋਂ ਆਊਂਗਾ ਹੁਣ ਕਲਾਸ ਲਾਉਣ ਜਿਵੇਂ, ਕਿਉਂਕਿ ਜ਼ਰੂਰੀ ਹੈ ਪ੍ਰੈਜੈਂਟੇਸ਼ਨ ਦੇਣੀ ਹੈ ਜਿਨ੍ਹਾਂ ਦਾ ਹੋਸਪਿਟਲਿਟੀ ਆ ਹਨਾ, ਉਹਦੇ ਆਧਾਰ 'ਤੇ ਕਹਿੰਦੇ ਉਹ ਪਾਸ ਕਰਦੇ ਆ, ਤੇ ਇੱਕ ਵਾਰ ਪੇਪਰ ਹੁੰਦਾ ਜਿਹੜੇ ਹੋਸਪਿਟਲਿਟੀ 'ਤੇ ਆਉਂਦੇ ਆ। ਸੋ I hope ਕਿ ਤੁਹਾਨੂੰ ਚੰਗਾ ਲੱਗਿਆ ਹੋਊਗਾ ਇੱਥੋਂ ਤੱਕ ਦਾ ਬਲੌਗ, ਤੇ ਅੱਗੇ ਵੀ ਜੇ ਕੋਈ ਗੱਲਬਾਤ ਹੋਈ ਜ਼ਰੂਰ ਮੈਂ ਐਂਡ ਤੇ ਐਡ ਕਰ ਦੂੰਗਾ। ਓਕੇ ਜੀ, ਮਿਲਦੇ ਆ ਫਿਰ ਨੈਕਸਟ ਬਲੌਗ ਦੇ ਵਿੱਚ।